ਦੀਆਂ ਤਸਵੀਰਾਂ ਨੇ ਜਿੱਥੇ ਅੱਜ ਚੌਂਕ ਘੰਟਾ ਘਰ
ਹੋਈ ਹੈ, ਉਹਦੇ 'ਚ ਕਹਿਣ ਨੂੰ ਤਾਂ ਕੋਈ ਸ਼ਬਦ ਨਹੀਂ ਬਚਦਾ ਕਦੇ ਵੀ, ਹੈ ਨਾ, ਜਦੋਂ ਇਹੋ ਜਿਹੀ ਕੋਈ ਘਟਨਾ ਹੋ ਜਾਂਦੀ ਹੈ। ਬਟ ਕੀ ਹੈ, ਅੱਜ ਅਸੀਂ ਇੱਕ ਐਗਜ਼ਾਮਪਲ ਦਿੱਤੀ ਹੈ, ਆਮ ਆਦਮੀ ਪਾਰਟੀ, ਕਾਂਗਰਸ, ਸਭ ਕੋਈ ਸੋਸ਼ਲ ਵਰਕਰ ਹੈ, ਹਰ ਇੱਕ ਸੰਸਥਾ ਦੇ ਲੋਕ ਇੱਥੇ ਪਹੁੰਚੇ ਹੈ। ਕਿਸੇ ਵੀ ਪਾਰਟੀ ਦਾ ਕੋਈ ਵੀ ਏਜੰਡਾ ਲੈ ਕੇ ਅਸੀਂ ਨਹੀਂ ਇੱਥੇ ਆਏ। ਸੋ ਸਾਡੀ ਸੈਂਟਰ ਸਰਕਾਰ ਨੂੰ ਵੀ ਇਹੀ ਬੇਨਤੀ ਹੈ, ਇਹੀ ਰਿਕੁਐਸਟ ਕਰਦੇ ਹਾਂ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਦੇਖੋ, ਸਟੇਟਾਂ ਕਈ ਵਾਰ ਕੀ ਕਰਦੀਆਂ, ਆਪਦਾ ਨਾਮ ਲੁਕਾਉਣ ਦੇ ਵਾਸਤੇ ਦਬਾ ਦਿੰਦੀਆਂ, ਜਿਵੇਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਕੁੜੀ ਦੇ ਨਾਲ ਇੰਨੀ ਦਰਦਨਾਕ ਮੌਤ ਦਿੱਤੀ ਗਈ ਉਹਨੂੰ, ਉਸ ਤੋਂ ਬਾਅਦ ਸੁਸਾਈਡ ਕਰਾਰ ਦਿੱਤਾ ਗਿਆ। ਸਾਡੀ ਸਰਕਾਰਾਂ ਨੂੰ ਇਹੀ ਬੇਨਤੀ ਹੈ, ਰਾਜਨੀਤੀ ਤੋਂ ਉੱਪਰ ਉੱਠ ਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਤੇ ਸਾਡੀ ਜੋ ਭੈਣ ਹੈ ਮੋਮਿਤਾ ਦੇਵਨਾਥ ਨੂੰ ਇਨਸਾਫ ਮਿਲਣਾ ਚਾਹੀਦਾ।
ਕਿਸ ਤਰ੍ਹਾਂ ਦੇਖਦੇ ਹੋ ਸਰ, ਉਹਨਾਂ ਦੇ ਸਟਾਫ ਦਾ ਉੱਥੋਂ ਬੰਦਾ ਦੱਸਿਆ ਜਾ ਰਿਹਾ ਜਿਹੜਾ ਕਿ ਸਿਕਿਉਰਿਟੀ ਦੇ ਉੱਪਰ ਹੀ ਧਿਆਨ ਰੱਖਦਾ ਸੀ, ਉਸ ਨੂੰ ਸਾਰਾ ਪਤਾ ਸੀ ਵੀ ਜਿੱਥੇ ਕੈਮਰੇ ਨਹੀਂ ਹੈਗੇ, ਤਾਂ ਉਸ ਦੇ ਵੱਲੋਂ ਜਿਹੜਾ ਇਹ ਬੜਾ ਹੀ ਸਾਫ਼ ਸੁਥਰੇ ਤਰੀਕੇ ਨਾਲ ਕੀਤਾ ਗਿਆ।
ਵੀ ਇੱਕ ਸਾਜ਼ਿਸ਼ ਦੇ ਤਹਿਤ ਕੀਤਾ ਗਿਆ।
ਸਾਜ਼ਿਸ਼ ਬਿਲਕੁਲ ਜੀ, ਪੂਰੀ ਦੀ ਪੂਰੀ ਸਾਜ਼ਿਸ਼ ਹੈ। ਮੇਰੇ ਖਿਆਲ 'ਚ ਇੰਡੀਆ 'ਚ ਕੋਈ ਇਹੋ ਜਿਹਾ ਹੋਸਪਿਟਲ ਨਹੀਂ ਹੋਊਗਾ ਜਿੱਥੇ ਅੱਜ ਦੇ ਟਾਈਮ 'ਚ CCTV ਕੈਮਰੇ ਨਾ ਲੱਗੇ ਹੋਣ। ਸੋ ਇਸ ਸੱਚ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਕਾਰਨ ਅੱਜ ਅਸੀਂ ਸੜਕਾਂ ਦੇ ਉੱਪਰ ਉਤਰੇ ਹਾਂ।
ਸਰ, ਜਿਹੜੇ ਵੀ ਲੋਕ ਰੱਖੇ ਜਾਂਦੇ ਆ ਤਾਂ ਉਹਨਾਂ ਦੇ ਬਾਰੇ ਦੱਸਿਆ ਜਾ ਰਿਹਾ ਕਿ ਜਿਹੜੇ ਉਹਨਾਂ ਦੇ 4 ਵਿਆਹ ਹੋਏ ਹੋਏ ਸੀ, ਤਾਂ ਕੁਝ ਇਨਕੁਆਇਰੀ ਵੀ ਕਰਕੇ ਜਿਹੜਾ ਲੋਕਾਂ ਨੂੰ ਉੱਥੇ ਰੱਖਿਆ ਜਾਣਾ ਚਾਹੀਦਾ ਹੈ।
ਦੇਖੋ ਜੀ, ਇੰਡੀਆ ਦਾ ਹੁਣ ਕੰਸਟੀਟਿਊਸ਼ਨ ਆਪਾਂ ਚੇਂਜ ਤਾਂ ਕਰ ਨਹੀਂ ਸਕਦੇ, ਹੈ ਨਾ, ਤੇ ਉਹਦੇ 'ਚ ਕੀ ਹੈ, ਇਨਕੁਆਇਰੀ ਕਰਕੇ ਹੀ ਰੱਖਦੇ ਆ। ਬਟ ਕਈ ਵਾਰ ਇਨਸਾਨੀਅਤ ਹੈ, ਗਲਤੀ ਹਰ ਕੋਈ ਕਰ ਲੈਂਦਾ, ਪਤਾ ਨਹੀਂ ਹੁੰਦਾ, ਬੰਦੇ ਦੇ ਚਿਹਰੇ ਤੇ ਨਹੀਂ ਲਿਖਿਆ ਹੁੰਦਾ ਉਹ ਰੇਪਿਸਟ ਹੈ ਜਾਂ ਕੁਛ ਹੈ, ਹੈ ਨਾ। ਸੋ
ਕਿਉਂਕਿ ਜੋ ਨਿਊਜ਼ ਦੇ ਵਿੱਚ ਦਿਖਾਇਆ ਜਾ ਰਿਹਾ, ਦੱਸਿਆ ਜਾ ਰਿਹਾ ਕਿ ਉਹਨਾਂ ਦੀਆਂ ਪਹਿਲਾਂ ਜਿਹੜੀਆਂ 3 ਸ਼ਾਦੀਆਂ ਪਹਿਲਾਂ ਵੀ ਹੋ ਚੁੱਕੀਆਂ ਸੀ, ਜਿਹੜੀ ਉਹਨਾਂ ਦੀ ਚੌਥੀ ਵਾਈਫ ਸੀ ਉਹ ਕੈਂਸਰ ਦੇ ਨਾਲ ਪੀੜਿਤ ਹੋ ਕੇ ਜਿਹੜੀ ਉਹਨਾਂ ਦੀ ਡੈਥ ਹੋਈ ਸੀ।
ਡੈਥ ਹੋਈ, ਇਹ ਤਾਂ ਜੀ ਹੁਣ ਉਹੀ ਦੱਸ ਸਕਦੇ ਆ ਜਾਂ ਉੱਥੋਂ ਦੀ ਸੈਂਟਰ ਗਵਰਨਮੈਂਟ ਦੱਸ ਸਕਦੀ ਹੈ।
ਅੱਜ ਮਹਿਲਾਵਾਂ ਨੇ ਵੀ ਹਿੱਸਾ ਲਿੱਤਾ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੋ ਇੱਕ ਮਹਿਲਾਵਾਂ ਦਾ ਹੀ ਇਸ ਤਰ੍ਹਾਂ ਦਾ ਰੋਲ ਹੈ ਜਿਹੜਾ ਅਦਾ ਕੀਤਾ ਜਾ ਰਿਹਾ?
ਕਿ ਫਰੰਟ ਇਸੇ ਕਰਕੇ ਮਹਿਲਾਵਾਂ ਨੂੰ ਕੀਤਾ ਹੈ ਕਿ ਹਮੇਸ਼ਾ ਦਿੱਕਤ ਮਹਿਲਾਵਾਂ ਨੂੰ ਹੀ ਆਉਂਦੀ ਹੈ। ਆਪਣੇ ਸਿਵਲ ਹਸਪੀਟਲ ਦਾ ਲਾ ਲਓ, ਜਦੋਂ ਰਾਤ ਕਿਸੇ ਦੀ ਨਾਈਟ ਡਿਊਟੀ ਲੱਗ ਜਾਂਦੀ ਹੈ ਐਮਰਜੈਂਸੀ ਦੇ ਵਿੱਚ, ਤੇ ਉਹ ਕਟਵਾਉਣ ਦੀ ਬਹੁਤ ਸਿਫਾਰਿਸ਼ ਕਰਦੇ ਹੈ। ਕਿਤੇ ਨਾ ਕਿਤੇ ਉਹਨਾਂ ਦੇ ਮਨਾਂ 'ਚ ਵੀ ਡਰ ਹੈ ਕਿ ਸਾਡੇ ਨਾਲ ਕੱਲ੍ਹ ਨੂੰ ਕੁਛ ਗਲਤ ਨਾ ਹੋਵੇ, ਅਸੀਂ ਰਾਤ ਨੂੰ ਡਿਊਟੀ ਨਾ ਦਈਏ, ਦਿਨ ਦਿਨ ਟਾਈਮ ਡਿਊਟੀ ਦਈਏ, ਰਾਤ ਨੂੰ ਆਪਦੇ ਸੇਫਲੀ ਆਪਦੇ ਪਰਿਵਾਰ ਦੇ ਕੋਲ ਪਹੁੰਚੀਏ। ਇਸ ਕਰਕੇ ਵੂਮਨ ਇੰਪਾਵਰਮੈਂਟ ਨੂੰ ਅੱਗੇ ਲਿਆਉਣ ਦੇ ਵਾਸਤੇ ਮਹਿਲਾਵਾਂ ਦੇ ਵੱਲੋਂ ਇਹ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦਾ ਅਸੀਂ ਸਹਿਯੋਗ ਕਰ ਰਹੇ ਹਾਂ, ਤਾਂ ਕਿ ਕਦੇ ਕਿਸੇ ਨਾਲ ਇਹੋ ਜਿਹੀ ਹਰਕਤ ਹੁੰਦੀ ਹੈ ਤਾਂ ਡਰ ਕੇ ਦਬ ਕੇ ਅੱਗੇ ਆ ਕੇ ਆਪਦੀ ਗੱਲ ਨੂੰ ਸਾਰਿਆਂ ਦੇ ਵਿੱਚ ਰੱਖਣ।
ਕਿਸ ਤਰ੍ਹਾਂ ਦੀ ਸਜ਼ਾ ਦੀ ਮੰਗ ਕੀਤੀ ਜਾਣੀ ਚਾਹੀਦੀ ਤੁਹਾਡੇ ਵੱਲੋਂ?
ਸਖਤ ਤੋਂ ਸਖਤ ਜੋ ਵੀ ਸਜ਼ਾ ਦਿੱਤੀ ਜਾ ਸਕਦੀ ਹੈ, ਜੋ ਸੰਵਿਧਾਨ ਦੇ ਵਿੱਚ ਹੈ, ਉਹ ਸਜ਼ਾ ਮਿਲਣੀ ਚਾਹੀਦੀ ਹੈ।
ਜੀ, ਮਾਰਚ ਤੇ ਜਿਹੜਾ ਕੈਂਡਲ ਮਾਰਚ ਘੰਟਾ ਘਰ ਦੇ ਉੱਪਰ ਹੀ ਜਿਹੜਾ ਵਾਪਸ ਕੀਤਾ ਜਾਏਗਾ। ਤਾਂ ਇਸੇ ਤਰ੍ਹਾਂ ਦੀ ਨਵੀਂ ਨਵੀਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ ਆਰਬੀ ਲਾਈਵ ਮੀਡੀਆ, ਤੁਹਾਡਾ ਆਪਣਾ ਚੈਨਲ। ਮੈਂ ਪੰਕਜ ਮਹਿਤਾ, ਮੇਰੇ ਨਾਲ ਮੇਰੇ ਸਹਿਯੋਗੀ ਮੁਕੇਸ਼ ਬੰਸ।
ਬਿਲਕੁਲ ਦੋਸਤੋ, Fazilka ਵਿੱਚ ਸ਼ੁਰੂ ਕੀਤਾ ਗਿਆ ਸੀ ਤੇ ਜੈਂਟਸ ਦੋਨੋਂ ਪਾਰਟਿਸਿਪੇਟ ਕੀਤਾ ਹੈ, ਛੋਟੇ ਛੋਟੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ। ਕੈਂਡਲ ਮਾਰਚ ਦੀ ਜੋ ਸ਼ੁਰੂਆਤ ਸੀ ਘੰਟਾ ਘਰ ਤੋਂ, ਤਾਂ ਹੁਣ ਵਾਪਸ ਚੌਂਕ ਘੰਟਾ ਘਰ ਵਿਖੇ ਕੈਂਡਲ ਮਾਰਚ ਦੀ ਜਿਹੜੀ ਹੈ
ਤੁਹਾਨੂੰ ਪਤਾ ਕਲਕੱਤਾ ਦੇ ਵਿੱਚ ਜਿਹੜਾ ਕਿ ਕਾਂਡ ਹੋਇਆ ਸੀਗਾ ਇੱਕ ਡਾਕਟਰ ਦੇ ਨਾਲ, ਤਾਂ ਉਸ ਦੀ ਜਿਹੜੇ
ਕਲਕੱਤਾ ਵਿੱਚ ਜੋ ਕਾਂਡ ਹੋਇਆ ਸੀ, ਉਸ ਦੇ ਮੱਦੇਨਜ਼ਰ ਅੱਜ ਫਿਰ ਚੌਂਕ ਘੰਟਾ ਘਰ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ, ਜੋ ਡਾਕਟਰ ਦੇ ਨਾਲ, ਡਾਕਟਰ ਮੋਮਿਤਾ ਦੇਵਨਾਥ ਜੀ ਨਾਲ।
ਸਰ, ਅੱਜ ਇੱਕ ਅਸੀਂ ਕੈਂਡਲ ਮਾਰਚ ਅਰੇਂਜ ਕੀਤੀ ਹੈ। ਇਹ ਜਿਹੜਾ ਤੁਸੀਂ ਪਿੱਛੇ ਜੇ ਡਾਕਟਰ ਮੋਨਿਕਾ ਨਾਲ ਦੇਖਾ ਹੈ ਕਿ ਜੋ ਚੀਜ਼ ਆਪਾਂ ਹਿਊਮੈਨਿਟੀ ਦੇ ਅਗੇਂਸਟ ਹੋਈ ਹੈ, ਇਹ ਆਪਾਂ ਇਸ ਚੀਜ਼ ਲਈ ਕੈਂਡਲ ਮਾਰਚ ਸ਼ੁਰੂ ਕੀਤੀ ਹੈ। ਇਹਦੇ ਵਿੱਚ ਕੋਈ ਪੋਲੀਟੀਕਲ, ਕੋਈ ਪਾਰਟੀ ਇਨਵੋਲਵ ਨਹੀਂ ਹੈ। It is a meant for only humanity, ਜਿਹਦੇ ਵਿੱਚ ਅਸੀਂ ਕਹਿ ਸਕਦੇ ਹੋ ਕਿ ਜਿਤਨੇ ਸਮਾਜ ਸੇਵੀ ਆਪਣੇ Fazilka ਦੀਆਂ ਸੰਸਥਾਵਾਂ ਨੇ, ਜਿਤਨੇ senior members, junior members, in fact ਬੱਚੇ ਛੋਟੇ ਛੋਟੇ ਸਾਨੂੰ ਜੁਆਇਨ ਕਰ ਰਹੇ ਨੇ। ਤੇ ਇਹ ਸਿਰਫ ਇਹ ਕਿ just to educate the people, ਤੇ ਅਸੀਂ ਆਪਦੇ ਗਵਰਨਮੈਂਟ ਨੂੰ ਰਿਕਵੈਸਟ ਕਰ ਰਹੇ ਹਾਂ ਕਿ ਪਲੀਜ਼ ਇਹਦੇ ਅਗੇਂਸਟ ਕੋਈ ਐਕਸ਼ਨ ਲਿੱਤੇ ਜਾਣ ਤੇ ਜਿਹਦੇ ਕਾਰਨ ਆਉਣ ਵਾਲੇ ਟਾਈਮ 'ਚ ਇਹ ਚੀਜ਼ਾਂ ਨਾ ਹੋਣ। ਤੇ ਮੈਂ ਸਪੈਸ਼ਲੀ ਇਹ ਥੋੜਾ ਜਿਹਾ ਦੇਖੋ, ਕੋਈ ਵੀ ਕਿਸੇ ਵੀ ਚੀਜ਼ ਨੂੰ ਆਰਗੇਨਾਈਜ਼ ਕਰਨਾ ਹੁੰਦਾ ਹੈ ਤਾਂ ਕਿਸੇ ਨਾ ਕਿਸੇ ਇੱਕ ਨੂੰ ਅੱਗੇ ਆਉਣਾ ਹੀ ਪੈਂਦਾ ਹੈ। ਸੋ ਮਿਸਟਰ ਸੁਰਿੰਦਰ ਜੀ ਨੇ, ਭਈਆ ਨੇ, ਉਹਨਾਂ ਨੇ ਬਹੁਤ ਲੋਕਾਂ ਨੂੰ ਸਾਨੂੰ ਇਹ ਇਨੀਸ਼ੀਏਟਿਵ ਦੇਖੋ ਕੀਤਾ ਹੈ। ਬਾਕੀ ਸਾਰਿਆਂ ਦਾ ਬਹੁਤ ਥੈਂਕਫੁਲ ਜਿਹੜੇ ਹਿਊਮੈਨਿਟੀ ਦੇ ਕਾਜ਼ ਲਈ ਪਹੁੰਚੇ ਨੇ। ਤੇ ਇਹ ਅੱਜ ਦਾ ਸਾਡਾ ਕੈਂਡਲ ਮਾਰਚ ਇਸੇ ਲਈ ਹੀ ਡੈਡੀਕੇਟਿਡ ਹੈ ਕਿ ਅਸੀਂ ਆਦੇ ਗਵਰਨਮੈਂਟ ਨੂੰ ਚਾਹੁੰਦੇ ਹਾਂ ਕਿ ਇਸ ਚੀਜ਼ ਬਾਰੇ ਦੇਖਿਆ ਜਾਏ ਔਰ ਇਸ ਚੀਜ਼ ਨੂੰ ਚੇਂਜ।
ਤੁਸੀਂ ਲੇਡੀਜ਼ ਵੀ ਹੋ, ਨਾਲ ਨਾਲ ਤੁਹਾਡਾ ਪੇਸ਼ਾ ਵੀ ਡਾਕਟਰੀ ਲਾਈਨ ਦਾ ਹੈ, ਕਿਸ ਤਰ੍ਹਾਂ ਦੇਖਦੇ ਹੋ ਜੋ ਇਹ ਘਟਨਾ ਵਾਪਰੀ ਹੈ, ਕਿੰਨੀ ਕੁ ਮੰਦਭਾਗੀ ਹੈ? ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਇੱਕ ਪਾਸੇ ਕਹਿ ਰਹੇ ਨੇ ਬੇਟੀ ਬਚਾਓ ਬੇਟੀ ਪੜਾਓ, ਤਾਂ ਦੂਸਰੇ ਪਾਸੇ ਇਸ ਤਰ੍ਹਾਂ ਦੇ ਵਾਕਿਆ ਦਾ ਹੋਣਾ ਕਿੰਨਾ ਕੁ ਜਿਹੜਾ ਮੰਦਭਾਗਾ ਹੈ?
ਸਰ, ਇਹ ਦੇਖੋ, ਮੈਂ ਬੀਇੰਗ ਅ ਡਾਕਟਰ ਵੀ ਕਹਾਂਗੀ ਕਿ ਸਿਕਿਉਰਿਟੀ ਬਹੁਤ ਜ਼ਰੂਰੀ ਹੈ, ਠੀਕ ਹੈ। ਅਸੀਂ ਜਦੋਂ ਵੀ ਡਾਕਟਰ, ਅਸੀਂ ਡਾਕਟਰੀ ਪੜ੍ਹਾਈ ਕਰਦੇ ਹਾਂ ਜਾਂ ਪੇਸ਼ੇ 'ਚ ਜਦੋਂ ਵੀ ਕਹਿੰਦੇ ਨਾਈਟ ਸ਼ਿਫਟਸ ਲੱਗਣੀਆਂ, it is very common thing. ਆਪਾਂ ਦਿਨ ਜਾਂ ਰਾਤ ਨੂੰ ਕਹਿ ਕੇ ਫਿਰ ਵੀ ਨਹੀਂ ਕਹਿ ਸਕਦੀ ਕਿ ਸਿਕਿਉਰਿਟੀ ਸਾਨੂੰ ਇਹ ਬਹੁਤ ਜ਼ਰੂਰੀ। ਇਹ ਸਾਡੀ ਗਵਰਨਮੈਂਟ ਨੂੰ ਇਸ ਚੀਜ਼ ਵਿੱਚ ਐਕਟਿਵਲੀ ਪਾਰਟੀਸਪੇਟ ਕਰਨਾ ਪੈਣਾ ਹੈ। ਉਸ ਤੋਂ ਇਲਾਵਾ ਅਸੀਂ ਸਾਰੇ ਜਿਤਨੇ ਵੀ ਨਾਗਰਿਕ ਹਾਂ ਦੇਸ਼ ਦੇ, ਅਸੀਂ ਸਾਰੇ ਉਹਨਾਂ ਦੇ ਨਾਲ ਚੱਲਣ ਨੂੰ ਤਿਆਰ ਹਾਂ। ਬਟ ਫਿਰ ਰਿਕੁਐਸਟ ਮੇਰੀ ਮੋਟੀ ਮੋਟੀ ਗੱਲ ਤੇ ਇਹੀ ਹੈ ਕਿ ਗਵਰਨਮੈਂਟ ਨੂੰ ਇਸ ਚੀਜ਼ ਨੂੰ ਐਕਟਿਵਲੀ ਸੌਰਟ ਆਊਟ ਕਰਨਾ ਚਾਹੀਦਾ ਹੈ। ਔਰ ਮੈਂ ਇੱਕ ਹੰਬਲ ਰਿਕੁਐਸਟ ਕਰਦੀ ਹਾਂ ਕਿ ਜੋ ਵੀ ਸਾਨੂੰ ਲਾਈਵ ਦੇਖ ਰਹੇ ਨੇ, ਤਾਂ ਪਲੀਜ਼ ਸਾਡੇ ਇਸ ਕੈਂਡਲ ਮਾਰਚ 'ਚ ਸਾਨੂੰ ਆ ਕੇ ਜੁਆਇਨ ਕਰਨ। ਇਹ ਸਭ ਦੀ ਆਪਣੀ ਇੱਕ ਜ਼ਰੂਰੀ ਚੀਜ਼ ਹੈ ਕਿ ਆਪਣੇ ਆਪ ਨੂੰ ਉਹਨਾਂ ਨੂੰ ਕਰਨਾ ਚਾਹੀਦਾ ਹੈ। ਇਹਦੇ ਵਾਸਤੇ ਕੋਈ ਪ੍ਰਾਇਰ ਇਨਵੀਟੇਸ਼ਨ ਨਹੀਂ ਹੈ।
ਇਹਨਾਂ ਕੈ ਮਗਰ ਲਾਈਨ ਕਰ।
Thank.
ਜੀ, thank you. Candle March ਕੱਢਿਆ ਜਾ ਰਿਹਾ ਜੋ
ਅੱਜ ਕੋਈ ਪਾਰਟੀ ਬਾਜੀ ਨਹੀਂ।
ਅੱਜ ਤਾਂ ਕੈਂਡਲ ਤੋਂ ਸ਼ੁਰੂਆਤ ਕੀਤੀ ਗਈ ਹੈ, ਤਸਵੀਰ ਵਿਚਕਾਰ ਹੈ।
ਤਾਂ ਜ਼ਿਆਦਾ ਤੋਂ ਜ਼ਿਆਦਾ ਲਾਈਵ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ।
ਬੁੱਗਾ ਕਿੱਥੇ ਗਿਆ?
ਨਮਸਕਾਰ ਦੋਸਤੋ, ਆਰਬੀ ਲਾਈਵ ਚੌਂਕ ਘੰਟਾ ਘਰ ਦੀਆਂ, ਜਿੱਥੇ ਅੱਜ ਇੱਕ ਵਾਰ ਫੇਰ ਤੋਂ ਥੋੜਾ ਨੀਵਾਂ ਰੱਖੋ, ਥੋੜਾ ਨੀਵਾਂ, ਜਿੱਥੇ ਅੱਜ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ, ਉਸ ਦੀਆਂ ਤਸਵੀਰਾਂ ਨੇ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਤਾਂ ਬਿਲਕੁਲ ਦੇ ਵੱਲੋਂ ਸਵਾਗਤ ਕਰਦਾ ਹਾਂ। ਲਾਈਵ ਤਸਵੀਰਾਂ ਤੁਹਾਨੂੰ ਘੰਟਾਘਰ ਚੌਂਕ ਤੋਂ ਦਿਖਾ ਰਿਹਾ, ਜਿੱਥੇ ਕਿ ਅੱਜ ਇੱਕ ਕੈਂਡਲ ਮਾਰਚ ਇੱਕ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
Fazilka ਦੇ ਚੌਂਕ ਘੰਟਾ ਘਰ ਤੋਂ ਜੋ ਇਹ ਸ਼ੁਰੂਆਤ ਕੀਤੀ ਗਈ ਹੈ, ਤਾਂ Fazilka ਦੇ ਸਰਾਫਾ ਬਾਜ਼ਾਰ ਤੋਂ ਹੁੰਦੇ ਹੋਏ, ਸ਼ਾਸਤਰੀ ਚੌਂਕ ਤੋਂ ਹੁੰਦੇ ਹੋਏ, ਸੈਂਕਲਾ ਬਾਜ਼ਾਰ ਤੋਂ ਹੁੰਦੇ ਹੋਏ ਵਾਪਸ ਜਿਹੜਾ ਆ ਚੌਂਕ ਘੰਟਾ ਘਰ ਇਹ ਕੈਂਡਲ ਮਾਰਚ ਜਿਹੜਾ ਹੈ ਪਹੁੰਚੇਗਾ।
ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਇੱਕ ਰੇਪ ਤੋਂ ਬਾਅਦ ਜਿਹੜਾ ਹੱਤਿਆਕਾਂਡ ਹੋਇਆ ਸੀ, ਤਾਂ ਉਸ ਦੇ ਖਿਲਾਫ ਜਿਹੜਾ ਲੋਕਾਂ ਦੇ ਵੱਲੋਂ ਇੱਕ ਰੋਸ ਪ੍ਰਦਰਸ਼ਨ ਤੇ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ।
ਚੌਂਕ ਘੰਟਾ ਘਰ ਤੋਂ ਸ਼ੁਰੂਆਤ ਹੋ ਚੁੱਕੀ ਹੈ ਕੈਂਡਲ ਮਾਰਚ ਦੀ।
ਪਿੱਛੇ ਹੋਈ ਹੈ। ਤਾਂ Fazilka ਦੇ ਸਰਾਫਾ ਬਾਜ਼ਾਰ ਦੀਆਂ ਤਸਵੀਰਾਂ ਨੇ
ਡਾਕਟਰ
ਸਰਾਫਾ
ਜੋ ਤੁਹਾਡੇ ਨਾਲ ਸਾਂਝੀਆਂ
ਮੋਨਿਕਾ
ਬਾਜ਼ਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਕੀਤੀਆਂ ਜਾ ਰਹੀਆਂ ਨੇ। ਅੱਜ Fazilka ਦੇ ਚੌਂਕ ਘੰਟਾ ਘਰ ਤੋਂ ਜੋ ਅੱਜ ਕੈਂਡਲ ਮਾਰਚ ਦਾ
ਦੇ ਨਾਲ ਜਿਹੜਾ ਇੱਕ ਰੇਪ ਕਰਨ ਤੋਂ ਬਾਅਦ ਜਿਹੜੀ ਉਹਨਾਂ ਦੀ
ਹੱਤਿਆ ਕਰ ਦਿੱਤੀ ਗਈ ਸੀ, ਉਹਨਾਂ ਵੱਲੋਂ ਕੀਤਾ ਗਿਆ ਹੈ। ਇੱਥੇ ਸਰਕਾਰਾਂ ਨੂੰ ਜਗਾਉਣ ਦੇ ਮਕਸਦ ਦੇ ਨਾਲ ਅੱਜ ਇਹ ਜਿਹੜਾ
ਸ਼ਾਮਿਲ ਹੋਏ ਨੇ, ਉਹਨਾਂ ਦੇ ਵੱਲੋਂ ਜਿਹੜਾ
मैं भी आ
ਜਿਹੜੀ ਆ ਅਪਡੇਟ ਪਹੁੰਚ ਕੇ ਕਲਕੱਤਾ ਦੇ ਵਿੱਚ ਇੱਕ ਜਿਹੜੇ ਡਾਕਟਰ ਸੀ, ਉਹਨਾਂ ਦੇ ਨਾਲ ਪਹਿਲਾਂ ਜਿਹੜਾ ਰੇਪ ਕੀਤਾ ਜਾਂਦਾ ਤੇ ਬਾਅਦ ਦੇ ਵਿੱਚੋਂ ਉਹਨਾਂ ਦੇ ਜਿਹੜੇ ਸਟਾਫ ਸਿਕਿਉਰਿਟੀ ਜਿਹੜੇ ਦੇਖਦੇ ਸੀ, ਕਿਉਂਕਿ ਜਿਹੜਾ ਨਿਊਜ਼ ਦੇ ਵਿੱਚ ਵੀ ਦਿਖਾਇਆ ਜਾ ਰਿਹਾ ਹੈ, ਤਾਂ ਜਿਹੜੇ ਸਿਕਿਉਰਿਟੀ ਵਾਲੇ ਸੀ ਵਗੈਰਾ ਦਾ ਦੇਖਦੇ ਸੀ ਉਹਨਾਂ ਤੋਂ ਬਾਅਦ ਵਿੱਚ ਉਹਨਾਂ ਦੀ ਜਿਹੜੀ ਹੱਤਿਆ ਕਰ ਦਿੱਤੀ ਜਾਂਦੀ ਹੈ।
ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਕਲਕੱਤਾ ਦੇ ਵਿੱਚ, ਜੋ ਇੱਕ ਲੇਡੀਜ਼ ਡਾਕਟਰ ਦੇ ਨਾਲ ਬਲਾਤਕਾਰ ਅਤੇ ਹੱਤਿਆ ਮਾਮਲੇ ਦੇ ਵਿੱਚ Fazilka ਸ਼ਹਿਰ ਵਾਸੀਆਂ ਵੱਲੋਂ, ਖਾਸ ਤੌਰ ਤੇ ਜੇ ਮੈਂ ਗੱਲ ਕਰਾਂ ਨੌਜਵਾਨਾਂ ਵੱਲੋਂ, ਮੈਂ
ਹੱਤਿਆ ਕਰਨ ਦੇ ਬਾਅਦ ਜਿਹੜੀ ਉਹਨਾਂ ਦੇ ਸਬੂਤ ਵੀ ਜਿਹੜੇ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਉਹੀ ਜਿਹੜੇ ਉਹੀ ਸਿਕਿਉਰਿਟੀ ਨੂੰ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਿਹਾ, ਇੱਥੇ ਜਿਹੜਾ ਰੋਸ ਪ੍ਰਦਰਸ਼ਨ ਦੇ ਵਿੱਚ ਵੱਖਰੀ ਵੱਖਰੀ ਪਾਰਟੀਆਂ ਦੇ ਜਿਹੜੇ ਆਗੂ ਰਾਜਨੀਤੀ ਨੂੰ ਭੁੱਲ ਕੇ ਜਿਹੜੇ ਇਸ ਦੇ ਵਿੱਚ ਜਿਹੜੇ ਸ਼ਾਮਿਲ ਹੋਏ ਆ।
ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਚੌਂਕ ਘੰਟਾ ਘਰ ਤੋਂ ਸ਼ਾਸਤਰੀ ਚੌਂਕ ਦੇ ਲਈ।
ਕੈਂਡਲ ਮਾਰਚ ਤੁਸੀਂ ਦੇਖ ਸਕਦੇ ਹੋ, ਜਿਹੜੇ ਛੋਟੇ ਛੋਟੇ ਬੱਚੇ ਵੀ ਇਸ ਦੇ ਵਿੱਚ ਹਿੱਸਾ ਲੈ ਰਹੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੇ ਬੈਨਰ ਵੀ ਹੱਥ ਦੇ ਵਿੱਚ ਪਕੜ ਕੇ ਜਿਹੜੀ ਇਨਸਾਫ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਚੌਂਕ ਘੰਟਾ ਘਰ ਤੋਂ ਜੋ ਅੱਜ ਇੱਕ ਵਾਰ ਫੇਰ ਤੋਂ ਕੈਂਡਲ ਮਾਰਚ ਕੱਢਿਆ ਜਾ ਰਿਹਾ, ਉਸ ਦੀ ਕਾਫੀ ਸਾਥੀ
ਤਾਂ ਕਲਕੱਤਾ ਦੇ ਵਿੱਚ ਜਿਹੜਾ ਇਹ ਡਾਕਟਰ ਦੇ ਨਾਲ ਹੋਇਆ ਸੀ, ਤਾਂ ਉਸ ਤੋਂ ਬਾਅਦ ਜਿਹੜਾ ਅੱਜ Fazilka ਦੇ ਵਿੱਚ ਵੀ ਰੋਸ ਪ੍ਰਦਰਸ਼ਨ ਤੇ ਕੈਂਡਲ ਮਾਰਚ ਜਿਹੜਾ ਘੰਟਾਘਰ ਤੋਂ ਰਵਾਨਾ ਹੋਇਆ ਸੀ। ਤਾਂ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ Fazilka ਦੇ
ਜਾ ਰਿਹਾ ਹੈ। Fazilka ਸਰਾਫਾ ਬਾਜ਼ਾਰ
ਲੈ ਰਹੇ ਨੇ।
ਵਾਪਸ ਜਿਹੜਾ ਹੈ Fazilka ਵਿੱਚੋਂ ਅੱਗੇ ਜਾਣ ਦੋਨੇ ਜਿਹੜੇ ਲੋਕ ਨੇ ਆਪਣੇ ਕੈਂਡਲ ਮਾਰਚ ਦੇ ਵਿੱਚ ਸ਼ਾਮਿਲ ਹੋਏ ਨੇ, ਤਾਂ ਇੱਥੇ ਗੱਲਬਾਤ ਵੀ ਕਰਵਾਵਾਂਗੇ ਤੁਹਾਡੀ। ਤਾਂ ਲੱਗਦਾ ਹੈ ਜਿਹੜਾ ਇੱਥੇ ਸ਼ਾਸਤਰੀ ਚੌਂਕ ਤੇ ਹੈ ਜਿਹੜਾ ਕੈਂਡਲ ਮਾਰਚ ਤੇ ਰੋਸ ਜਿਹੜਾ ਪ੍ਰਦਰਸ਼ਨ ਹੈ।